ਹਾਂਜੀ ਦੋਸਤੋ, ਮਿੱਤਰ ਆ ਮੁੰਡਾ ਆਪਣਾ। ਕਿਹੜਾ ਪਿੰਡ ਆ ਇਹ?
ਰਾਜਗੜ੍ਹ ਹੈ ਸ਼ੀਸ਼ਾ।
ਰਾਜਗੜ੍ਹ। ਕਿੰਨੇ jump ਦਵਾਤੇ ਸੀ ਘੋੜੀ ਨੂੰ ਹੁਣ ਤੋਂ ਪਹਿਲਾਂ?
ਇਹਨੂੰ ਮੰਨ ਕੇ ਚੱਲੋ ਬਾਰਾਂ jump ਦਵਾਤੇ।
ਬਾਰਾਂ jump ਦਵਾਤੇ ਸੀ ਇਹਨੂੰ।
ਬਾਰਾਂ jump ਪੂਰੇ ਹੋ ਗਏ।
ਹਾਂ, ਮਤਲਬ ਜਦੋਂ ਆਪਾਂ ਚੈੱਕ, ਮਤਲਬ ਟ੍ਰੀਟਮੈਂਟ ਕੀਤਾ, ਉਦੋਂ ਬਾਅਦ ਤਾਂ ਦੋ ਹੀ ਆਏ ਨੇ।
ਹਾਂ, ਉਸ ਤੋਂ ਬਾਅਦ।
ਇੱਕ ਵਾਰੀ ਖਾਲੀ ਰਹਿ ਗਈ ਸੀ, ਦੂਜੀ ਵਾਰ ਮੰਨ ਕੇ ਚਲੋ ਪ੍ਰੈਗਨੈਂਟ।
ਪਹਿਲਾਂ ਦਸ ਦਵਾਤੇ ਜੀ ਜਾਣੀ ਪੂਰੇ।
ਪਹਿਲਾਂ ਦਸ ਦਵਾਤੇ ਸੀ ਹੈਂ।
ਹਾਂਜੀ।
ਠੀਕ ਆ, ਹੁਣ ਇਹ ਮੰਨ ਆਪਣੀ ਢਾਈ ਮਹੀਨੇ ਦੀ ਗੱਭਣ ਹੋ ਗਈ।
ਹਾਂ ਜੀ, ਹੁਣ ਗੱਭਣ ਰਹਿ ਗਈ।
ਠੀਕ ਆ, ਤੇ
ਡਾਕਟਰ ਸਾਹਿਬ ਡਾਕਟਰ ਸਾਹਿਬ ਤੋਂ ਬਾਅਦ ਚ,
ਹਾਂ ਜੀ।
ਹਾਂ
ਚੈੱਕ ਤੋਂ ਬਾਅਦ ਚ।
ਹਾਂ, ਟ੍ਰੀਟਮੈਂਟ ਤੋਂ ਪਹਿਲਾਂ ਦਸ jump ਦਵਾਤੇ।
ਹਾਂ, ਟ੍ਰੀਟਮੈਂਟ ਤੋਂ ਪਹਿਲਾਂ ਦਸ jump ਦਵਾਤੇ ਸੀ। ਹੁਣ ਇਹ ਘੋੜੀ ਗੱਭਣ ਆ ਭਾਈ, ਵਧਾਈਆਂ ਦਿਓ ਵੀਰ ਨੂੰ।
ਧੰਨਵਾਦ ਡਾਕਟਰ ਸਾਹਿਬ।
ਹਾਂ ਜੀ ਹਾਂ, ਧੰਨਵਾਦ ਤੁਹਾਡਾ ਵੀ। ਮਿਹਨਤ ਵਾਲੇ ਬੰਦੇ ਆ, ਦੋ ਤਿੰਨ ਜਾਨਵਰ ਰੱਖੇ ਵੇ ਆ, ਠੀਕ ਆ, ਕਿਰਤ ਕਰਕੇ ਖਾਣ ਵਾਲੇ ਬੰਦੇ ਆ। ਤੇ ਬਾਪੂ ਜੀ ਹੁਣੀ ਵੀ ਕੰਮ ਕਰਦੇ ਆ। ਮੁੰਡਾ ਭਾਈ ਆਪਣਾ ਇਹ ਸੀ ਸੀ ਟੀ ਵੀ ਦਾ ਕੰਮ ਕਰਦਾ, ਸੀ ਸੀ ਟੀ ਵੀ ਕੈਮਰਿਆਂ ਦਾ, ਠੀਕ ਆ। ਤੁਹਾਨੂੰ ਇਹਦਾ ਨੰਬਰ ਦੇ ਦੂੰਗਾ ਵੀਰ ਨੂੰ, ਜੇ ਕਿਸੇ ਨੇ ਆਪਦੇ ਫਾਰਮ 'ਤੇ ਸੀ ਸੀ ਟੀ ਵੀ ਕੈਮਰੇ ਇੰਸਟਾਲ ਕਰਾਉਣੇ ਨੇ ਜਾਂ ਘਰੇ ਕਰਾਉਣੇ ਨੇ, ਵੀਰ ਨਾਲ ਕੰਟੈਕਟ ਕਰ ਲਿਓ। ਤੇ ਤੁਸੀਂ ਜਾ ਕੇ ਵੀ ਕਰ ਦੋਗੇ?
ਹਾਂਜੀ ਹਾਂਜੀ, ਜਾ ਕੇ ਵੀ ਕਰ ਦਿੰਦੇ।
ਜੇ ਮੰਨ ਕੇ ਚਲੋ ਕੋਈ ਬੰਦਾ ਤੁਹਾਨੂੰ ਦੂਰ ਨੇੜੇ ਫੋਨ ਕਰਦਾ, ਤੁਸੀਂ ਜਾ ਕੇ ਇੰਸਟਾਲ ਕਰ ਦੋਗੇ?
ਹਾਂਜੀ ਹਾਂਜੀ, ਕਰ ਦਿੰਦੇ।
ਰੇਟ ਵੀ ਬਹੁਤ ਵਾਜਬ ਆ, ਮੈਂ ਵੀ ਕਰਵਾਏ ਸੀਗੇ। ਠੀਕ ਹੈ ਜੀ, ਜ਼ਰੂਰ ਵੀਰ ਨੂੰ ਸੇਵਾ ਦਾ ਮੌਕਾ ਦਿਓ, ਮਿਹਨਤ ਕਰਨ ਵਾਲਾ ਮੁੰਡਾ, ਪੰਜਾਬੀ ਭਰਾ ਆਪਣਾ, ਠੀਕ ਆ। ਜ਼ਰੂਰ ਤੁਸੀਂ ਸੀ ਸੀ ਟੀ ਵੀ ਕੈਮਰਿਆਂ ਲਈ ਸੰਪਰਕ ਕਰਨਾ, ਬਹੁਤ ਸੋਹਣੀ ਕੁਆਲਿਟੀ ਦੇ ਕੈਮਰੇ ਲਾਉਂਦੇ ਨੇ, ਠੀਕ ਆ। ਵੀਰ ਨੂੰ ਵਧਾਈਆਂ ਵੀ ਦਿਓ, ਡੇਢ ਸਾਲ ਬਾਅਦ ਮੰਨ ਲਾ ਦਸ ਬਾਰਾਂ ਵਾਰੀ jump ਦੇ ਲਿਆ ਸੀ, ਅਤੇ ਹੁਣ ਇਹ ਆਪਾਂ ਇੱਕੇ ਵਾਰੀ ਟ੍ਰੀਟਮੈਂਟ ਕੀਤਾ ਸੀਗਾ ਅਤੇ ਦੂਜੀ ਵਾਰ ਮੰਨ ਲਾ jump ਦੇ ਕੇ ਹਾਂ ਗੱਭਣ ਰਹਿ ਗਈ ਸੀ ਘੋੜੀ।
ਹਾਂਜੀ। ਦੂਜੀ ਵਾਰ 'ਚ ਰਿਜ਼ਲਟ ਆ ਗਿਆ ਜੀ ਵਧੀਆ ਜੀ, ਉਸ ਤੋਂ ਬਾਅਦ ਹੇਠ ਨਹੀਂ ਕੱਢੀ ਜੀ।
ਠੀਕ ਆ ਦੋਸਤੋ, ਮਿਲਦੇ ਆ ਨੈਕਸਟ ਵੀਡੀਓ 'ਚ।
ਧੰਨਵਾਦ ਤੁਹਾਡਾ ਡਾਕਟਰ ਸਾਹਿਬ ਬਹੁਤ ਬਹੁਤ।
ਹਾਂ ਜੀ, ਤੁਹਾਡੀ ਕਿਰਪਾ ਨਾਲ ਹੀ ਆ ਜੀ ਇਹ।
ਤੁਹਾਡਾ ਵੀ ਬਹੁਤ ਧੰਨਵਾਦ ਆ ਬਾਪੂ ਜੀ, ਤੁਸੀਂ ਯਕੀਨ ਰੱਖਿਆ, ਠੀਕ ਆ।
ਇਸ ਵਾਰ ਤਾਂ ਵੇਚਣ ਦਾ ਇਰਾਦਾ ਬਣਾ ਲਿਆ ਸੀਗਾ।
ਤੁਹਾਡੇ ਤੇ ਭਰੋਸਾ ਸੀਗਾ ਡਾਕਟਰ ਸਾਹਿਬ।
ਅੱਛਾ, ਚਲੋ ਸ਼ੁਕਰ ਹੈ ਮਹਾਰਾਜ ਦਾ ਜੀ,
ਹਾਂਜੀ ਹਾਂਜੀ।
ਤੇ ਬਾਕੀ ਘੋੜੇ ਵਾਲਿਆਂ ਨੇ ਵੀ ਜੀ ਇੱਕ ਵਾਰ ਵੀ ਨਹੀਂ, ਉਹ ਜਿੰਨਾ ਟਾਈਮ ਗੱਭਣ ਨਹੀਂ ਰਹਿੰਦੀ ਉਹਨਾਂ ਟਾਈਮ।
ਪਰਮਾਤਮਾ ਹੀ ਵਸਦਾ ਸਾਰਿਆਂ 'ਚ। ਨਹੀਂ ਉਹ ਹਾਂ, ਕਿਹੜੇ ਘੋੜੇ ਤੋਂ ਗੱਭਣ ਆ ਉਹ ਭੁੱਲ ਗਏ ਆਪਾਂ।
ਇਹ ਬਾਦਲ ਘੋੜੇ ਤੋਂ ਆ ਜੀ, ਤੇ ਰਾਜੂ ਘੋੜੇ ਦਾ ਡਾਇਰੈਕਟ ਬੱਚਾ ਜੀ।
ਬਾਦਲ ਘੋੜਾ। ਕਿ ਕਿਹੜੇ ਪਿੰਡ ਆ ਇਹ?
ਇਹ ਹੈਪੀ ਉਹਨਾਂ ਕੋਲ ਆ ਜੀ, ਕਕਰਾਲੇ ਪਿੰਡ।
ਕਕਰਾਲੇ।
ਕਕਰਾਲਾ।
ਹਾਂਜੀ।
ਹਾਂਜੀ।
ਇੱਕ ਕਕਰਾਲਾ ਕਿਹੜਾ?
ਕਕਰਾਲਾ ਆਹੀ ਆ ਜੀ, ਆਪਣੇ ਚੰਡੀਗੜ੍ਹ ਰੋਡ ਤੇ ਪੈਂਦਾ, ਕਕਰਾਲਾ ਖੁਰਦ ਆ ਜੀ।
ਕਕਰਾਲਾ ਖੁਰਦ, ਚੰਡੀਗੜ੍ਹ ਰੋਡ ਤੇ ਖਮਾਣੋ ਕੋਲੇ,
ਕਮਾਣੋ ਦੇ ਕੋਲ। ਹਾਂਜੀ।
ਹਾਂਜੀ, ਖਮਾਣਾ ਤੋਂ।
ਕਿਉਂਕਿ ਇੱਕ ਕਕਰਾਲਾ ਨਾਭੇ ਕੋਲ ਵੀ ਆ।
ਹਾਂਜੀ, ਬਾਦਲ ਘੋੜਾ ਜੀ, ਰਾਜੂ ਰੋਡ ਦਾ ਡਾਇਰੈਕਟ ਬੱਚਾ ਜੀ।
ਹਾਂ, ਉਹਨਾਂ ਨੇ ਵੀ ਮੱਥੇ ਵੱਟ ਨਹੀਂ ਪਾਇਆ ਵਿਚਾਰਿਆਂ ਨੇ ਨਾ।
ਹਾਂ, ਉਹਨਾਂ ਨੇ ਤਾਂ ਜੀ ਇੱਕ ਜਿੰਨਾ ਟਾਈਮ ਰਹਿੰਦੀ ਨਹੀਂ ਕਹਿੰਦੇ ਉਹਨਾਂ ਟਾਈਮ।
ਉਹ ਤਾਂ ਮੁੰਡਾ ਇੰਨਾ ਸਾਊ ਸੀਗਾ ਜੀ।
ਹਾਂ,
ਆ ਬਸ਼ੇਰੀ ਵੀ ਇਹ ਉਹ ਤੇ ਲੈ ਕੇ ਉਹੀ ਘੋੜੇ ਦੀ ਬਸ਼ੇਰੀ ਹੈ ਜੀ ਇਹ। ਇਹ ਕਹਿੰਦਾ ਬਈ ਵਾ- ਪਾਪਾ ਕਹਿੰਦਾ ਵੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਚਾਹੇ ਦਸ ਕੇ ਦੀ ਘੋੜੀ ਨਾਲ ਰਹੇ, ਤੈਨੂੰ ਕਹਿੰਦਾ ਛੂਟ ਆ।
ਠੀਕ। ਹੂੰ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਨਹੀਂ, ਚੰਗਾ ਸੁਭਾਅ ਵੀਰ ਦਾ,
ਹਾਂ ਜੀ,
ਹੈਂ, ਹਾਂਜੀ ਹਾਂਜੀ
ਹੈ ਨਾ।
ਬਹੁਤ ਚੰਗਾ ਜੀ ਹੈਪੀ ਮੇਰਾ।
ਹਾਂਜੀ।
ਜਦੋਂ ਉਹ ਅਗਲਾ ਇੰਨੀ ਗੱਲ ਕਹਿੰਦਾ ਵੀ ਚਾਹੇ ਤੇਰੀ ਭਾਈ ਦਸ ਵਾਰੀ ਨਾ ਰਹੇ, ਹੈ ਨਾ।
ਆ ਬਸ਼ੇਰੀ ਬਿਨਾਂ ਪੈਸਿਆਂ ਤੋਂ ਲਿਆਂਦੀ ਸੀਗੀ, ਕਹਿੰਦਾ ਦਸ ਦਿਨ ਬਾਅਦ ਨਾਲ ਕੋਈ ਜਾਣ ਪਛਾਣ ਨਹੀਂ ਸੀ, ਕਹਿੰਦਾ ਤੂੰ ਦੇ ਜੀ ਪੈਸੇ, ਇਹ ਤਾਂ ਜਮੇ ਲੀਰੇ ਸੀਗੀ।
ਹੂੰ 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 ਹੂੰ। ਅੱਛਾ, ਹਾਂ ਹਾਂ, ਨਹੀਂ ਚਲੋ ਬਹੁਤ ਧੰਨਵਾਦ ਆ ਭਰਾ ਦਾ।
ਹਾਂ ਹਾਂ ਜੀ।
ਠੀਕ ਆ ਦੋਸਤੋ, ਕਰ ਲਿਓ ਸੰਪਰਕ ਭਰਾ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਣਾ ਮਿੱਤਰ ਆ ਮੁੰਡਾ, ਕੈਮਰਿਆਂ ਦਾ ਕੰਮ ਕਰਦਾ ਹੈ ਨਾ।
ਹਾਂਜੀ।
ਤੇਰਾ ਨੰਬਰ ਵੀ ਦਵਾਂਗੇ, ਜੇ ਕਿਸੇ ਨੇ ਸੀ ਸੀ ਟੀ ਵੀ ਕੈਮਰਾ ਲਵਾਉਣਾ ਹੋਇਆ, ਉਹਦੀ ਵੀ ਮੰਨ ਕੇ ਚਲੋ ਵੀਰ ਨਾਲ ਕੰਟੈਕਟ ਕਰ ਲਿਓ।
ਠੀਕ।
ਠੀਕ ਹੈ ਜੀ।